ਦੇਸ਼ ਸੇਵਾ ਦੇ ਜਜ਼ਬੇ ਦੇ ਨਾਲ ਭਾਰਤੀ ਸੈਨਾ ਵਿੱਚ ਅਗਨੀਵੀਰ ਵਜੋਂ ਟ੍ਰੇਨਿੰਗ ਤੇ ਗਿਆ ਜਸਨਪ੍ਰੀਤ ਸਿੰਘ ਦੀ ਟ੍ਰੇਨਿੰਗ ਦੌਰਾਨ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲੋਹਗੜ੍ਹ ਦੇ ਇੱਕ ਅਗਨੀਵੀਰ ਦੀ ਨੌਜਵਾਨ ਦੌਰਾਨ ਜਦੋਂ ਮੌਤ ਹੋਈ ਤਾਂ ਪੂਰੇ ਪਿੰਡ ਦੇ ਵਿੱਚ ਸਦਮਾ ਆ ਗਿਆ। ਜਹਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵਿੱਚ ਮਾਂ ਤੇ ਛੋਟਾ ਭਰਾ। ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਨੇ ਸਰਕਾਰ ਤੋਂ ਪੀੜਤ ਪਰਿਵਾਰ ਤੇ ਛੋਟੇ ਬੇਟੇ ਨੂੰ ਨੌਕਰੀ ਦੇਣ ਦੀ ਹੁਣ ਮੰਗ ਕੀਤੀ ਹੈ। ਅਗਨੀਵੀਰ ਜਵਾਨ ਮ੍ਰਿਤਕ ਦੀ ਪਹਿਚਾਣ ਜਸ਼ਨਪ੍ਰੀਤ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਪਿੰਡ ਲੋਹਗੜ੍ਹ ਫਿਰੋਜ਼ਪੁਰ ਵਜੋਂ ਹੋਈ ਹੈ। ਗੱਲਬਾਤ ਦੌਰਾਨ ਮ੍ਰਿਤਕ ਦੇ ਛੋਟੇ ਭਰਾ ਕਰਨ ਦੱਸਿਆ ਕਿ ਜਸ਼ਨ ਬੀਤੇ ਅਪ੍ਰੈਲ ਮਹੀਨੇ ਹੀ ਅਗਨੀਵੀਰ 'ਚ ਭਰਤੀ ਹੋਇਆ ਸੀ। ਜਸ਼ਨਪ੍ਰੀਤ ਦੀ 1 ਮਈ 2025 ਨੂੰ ਰਾਮਗੜ੍ਹ ਰਾਂਚੀ ਝਾਰਖੰਡ 'ਚ ਟ੍ਰੇਨਿੰਗ ਹੋਈ ਸੀ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਟ੍ਰੇਨਿੰਗ ਦੌਰਾਨ ਗਰਾਊਂਡ ਦੇ ਵਿੱਚ ਚੱਕਰ ਲਗਾ ਰਹੇ ਸੀ, ਜਿਸ ਦੌਰਾਨ ਉਸ ਦੀ ਤਬੀਅਤ ਅਚਾਨਕ ਵਿਗੜ ਗਈ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੁਣ ਪਰਿਵਾਰ ਵਿੱਚ ਇੱਕ ਛੋਟਾ ਭਰਾ ਕਰਨ ਤੇ ਉਸ ਦੀ ਮਾਤਾ ਅਮਰਜੀਤ ਕੌਰ ਨੇ। ਪਿੰਡ ਵਾਸੀਆਂ ਨੇ ਸਰਕਾਰ ਤੋਂ ਛੋਟੇ ਭਰਾ ਨੂੰ ਨੌਕਰੀ ਦੇਣ ਦੀ ਮੰਗ ਕੀਤੀ ਹੈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅੱਗੇ ਜੀ ਤੁਸੀਂ।
ਤੁਹਾਡਾ ਕੀ ਨਾਂ ਜਿਹਨੇ ਡੈਥ ਹੋਈ ਇਹਦੇ ਬਾਰੇ ਕੀ ਕਹਿਣਾ?
ਮਨਜਿੰਦਰ ਕੌਰ ਮੇਰਾ ਨਾਂ, ਮੇਰਾ ਭਾਂਜਾ ਸੀ ਜਸ਼ਨਪ੍ਰੀਤ। 7 ਮਹੀਨੇ ਪਹਿਲਾਂ ਭਰਤੀ ਕਰਾਇਆ ਸੀ ਅਸੀਂ। 15 ਦਿਨਾਂ ਨੂੰ ਇਹਨੇ ਆ ਜਾਣਾ ਸੀ ਘਰੇ ਟ੍ਰੇਨਿੰਗ ਪੂਰੀ ਕਰਕੇ। ਸਾਨੂੰ ਨਹੀਂ ਪਤਾ ਕੱਲ ਫੋਨ ਆਇਆ ਕੀ ਬੀਤਿਆ ਇਹਦੇ ਨਾਲ, ਕੀ ਹੋਇਆ ਕੀ ਨਹੀਂ ਹੋਇਆ। ਸਾਡੇ ਕੋਲ ਤਾਂ ਰਾਤੀ ਆਏ ਆ 10:30 ਵਜੇ। ਤੇ ਸਾਡੀ ਇਹੀ ਮੰਗ ਆ, ਤੁਸੀਂ ਘਰ ਦੇ ਹਾਲਾਤ ਦੇਖਦੇ ਆ, ਪਿਤਾ ਹੈ ਨਹੀਂ ਇਹਨਾਂ ਦਾ, ਛੋਟੇ ਬੱਚੇ ਨੂੰ ਕੋਈ ਵੀ ਸਰਵਿਸ ਜੌਬ ਦਿੱਤੀ ਜਾਵੇ ਉਹਨੂੰ।
ਆਰਥਿਕ ਮਦਦ ਵੀ ਕੀਤੀ ਜਾਵੇ।
ਹਾਂਜੀ, ਮਦਦ ਕੀਤੀ ਜਾਵੇ ਜੋ ਵੀ ਹੋ ਸਕਦੀ।
ਮੇਰਾ ਨਾਮ ਅਮਰਜੀਤ ਕੌਰ ਆ। ਇਹਦਾ ਨਾਲ ਜਸ਼ਨਪ੍ਰੀਤ ਸਿੰਘ ਮੇਰਾ ਬੇਟਾ ਵਾ। ਹੁਣ ਹੋਇਆ ਸੀ ਅਗਨੀਵੀਰ 'ਚ ਭਰਤੀ ਹੋਇਆ ਸੀਗਾ, 7 ਮਹੀਨੇ ਹੋ ਗਏ ਇਹਨੂੰ ਹੋਏ ਨੂੰ।
ਕਿੱਥੇ ਟ੍ਰੇਨਿੰਗ ਕਰਦੇ ਸੀ?
ਟ੍ਰੇਨਿੰਗ ਇਹ ਉੱਤਰਾਖੰਡ 'ਚ ਗਿਆ ਸੀ, ਝਾਰਖੰਡ।
ਵੀਰੇ, ਇਹਦਾ ਨਾਮ ਜਸ਼ਨਪ੍ਰੀਤ ਸਿੰਘ ਸੀ, son of Surjit Singh ji, ਮਾਤਾ ਦਾ ਨਾਮ ਅਮਰਜੀਤ ਕੌਰ ਸੀ ਤੇ ਇਹਦੀ ਭਰਤੀ ਆ 2025 'ਚ ਹੋਈ ਸੀ ਅਪ੍ਰੈਲ ਮਹੀਨੇ 'ਚ। ਅਪ੍ਰੈਲ ਮਹੀਨੇ 'ਚ ਹੋਈ ਸੀ, 25 26 ਅਪ੍ਰੈਲ ਨੂੰ ਇਹਨੂੰ ਚੜ੍ਹਾਇਆ ਸੀ ਅਸੀਂ ਟ੍ਰੇਨ ਤੋਂ ਤੇ 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਤੇ ਕੁੱਲ ਮਤਲਬ 6 ਮਹੀਨੇ ਦੇ ਉੱਤੇ ਹੋ ਗਏ ਸੀ, 6.5 ਮਹੀਨੇ ਹੋਏ ਸੀ ਤੇ ਇਹਦੀ 12 ਦਸੰਬਰ ਨੂੰ ਇਹਨੇ ਆਉਣਾ ਸੀ ਟ੍ਰੇਨਿੰਗ ਖਤਮ ਕਰਕੇ। ਤੇ ਉੱਥੇ ਦੌੜਦੇ ਟਾਈਮ ਇਹਨੂੰ ਪਤਾ ਨਹੀਂ ਦਿਲ ਦਾ ਦੌਰਾ ਪਿਆ ਵਾ, ਪਤਾ ਨਹੀਂ ਅਟੈਕ ਹੋਇਆ, ਉੱਥੇ ਇਹਦੀ ਮ੍ਰਿਤੂ ਹੋਈ ਹੈ। ਜਿੱਥੇ ਇਹਦੀ 18 ਤਰੀਕ ਨੂੰ ਹੋਈ ਜੀ, 18 ਨੂੰ ਸੁਬਾਹ 8 ਵਜੇ ਦੇ ਕੋਲੇ ਹੋਈ ਜੀ ਇਹਦੀ ਮ੍ਰਿਤੂ।
ਕਦੋਂ ਹੋਈ? ਇਹ ਤੁਹਾਡੇ ਕੀ ਲੱਗਦੇ ਹੈਗੇ ਜੀ?
ਮੇਰੇ ਸਕੇ ਬ੍ਰਦਰ ਸੀ।
ਇਹ ਸਾਡਾ ਪਿੰਡ ਲੋਹਗੜ੍ਹ ਆ ਜੀ ਤੇ ਇਹਦੀ ਭਰਤੀ ਹੋਇਆ ਤਕਰੀਬਨ 7 ਕੁ ਮਹੀਨੇ ਪਹਿਲਾਂ ਹੋਇਆ ਸੀਗਾ। ਅਜੇ ਇਹਦੀ ਟ੍ਰੇਨਿੰਗ ਦੇ 20 ਕੁ ਦਿਨ ਬਾਕੀ ਸੀਗੇ ਤੇ ਡੈਥ ਇਹਨਾਂ ਦੀ ਪਰਸੋਂ ਸਾਨੂੰ ਸਵੇਰ 8 ਵਜੇ ਦੇ ਕਰੀਬ ਪਤਾ ਲੱਗਾ, ਕਹਿੰਦੇ ਹਾਰਟ ਅਟੈਕ ਨਾਲ ਕੋਈ ਅਟੈਕ ਆ ਗਿਆ, ਉੱਥੇ ਡੈਥ ਹੋ ਗਈ ਸੀ ਜੀ।
ਕੀ ਨਾਮ ਹੈਗਾ ਸੀਗਾ?
ਇਹ ਜਸ਼ਨਪ੍ਰੀਤ ਸਿੰਘ ਨਾਮ ਸੀ ਇਹਨਾਂ ਦਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਸੀਗਾ?
ਇਹ ਇੱਕ ਇਹ ਸੀ, ਇੱਕ ਇਹਦਾ ਛੋਟਾ ਬ੍ਰਦਰ ਸੀਗਾ ਜੀ ਤੇ ਇੱਕ ਮਾਤਾ ਜੀ, ਤਿੰਨੇ ਹੀ ਸੀਗੇ ਜੀ। ਇਹਨਾਂ ਫਾਦਰ ਦੀ ਪਹਿਲਾਂ 5 ਸਾਲ ਪਹਿਲਾਂ ਡੈਥ ਹੋ ਗਈ ਸੀਗੀ। ਤੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਹੀ ਲਏ ਆ, ਐਡੇ ਵਧੀਆ ਨਹੀਂ ਗੇ। ਅਸੀਂ ਵੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਛੋਟਾ ਭਰਾ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਜੋ ਆਰਮੀ ਦੀਆਂ ਸਹੂਲਤਾਂ ਮਿਲਦੀਆਂ ਉਹ ਇਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਘਰ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਪਾਲਦੇ ਸੀਗੇ। ਹੁਣ ਇਹਨਾਂ ਨੂੰ ਆਸ ਦੀ ਕਿਰਨ ਜਾਗੀ ਸੀਗੀ 7 ਕੁ ਮਹੀਨੇ ਪਹਿਲਾਂ ਵੀ ਸਾਡਾ ਬੱਚਾ ਹੋ ਗਿਆ, ਕੋਈ ਆਪਦਾ ਭਵਿੱਖ ਬਣ ਜਾਊਗਾ, ਪਰਿਵਾਰ ਬਣ ਜਾਊਗਾ, ਦਾ ਕੁਛ ਬਣੂਗਾ। ਪਰ ਪਰਮਾਤਮਾ ਨੇ ਜੋ ਕੀਤਾ, ਉਹ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੁੰਦਾ ਉਹੀ ਹੈ ਜੀ। ਅਸੀਂ ਸਰਕਾਰ ਤੋਂ ਦੁਬਾਰਾ ਫੇਰ ਸਾਰੇ ਨਗਰ ਵੱਲੋਂ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਜਿੰਨੀ ਵੀ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ, ਛੋਟੇ ਭਰਾ ਨੂੰ ਕੋਈ ਨੌਕਰੀ ਦਿੱਤੀ ਜਾਵੇ, ਮਦਰ ਨੂੰ ਉਹਨਾਂ ਦੀ ਕੋਈ ਪੈਨਸ਼ਨ ਦਿੱਤੀ ਜਾਵੇ, ਜੋ ਆਰਮੀ ਦੀਆਂ ਜੋ ਵੀ ਸਹੂਲਤਾਂ ਉਹ ਇਹਨਾਂ ਨੂੰ ਦਿੱਤੀਆਂ ਜਾਣ ਜੀ।